ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਪੜੈਣ ਸਾਹਿਬ ਨੇ ਤੇ ਸੁਰਿੰਦਰ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਮੈਂ ਸਮਝਦਾ ਜੋ ਦਿੱਲੀ ਚਾਹੁੰਦੀ ਸੀ ਉਹ ਹੋਇਆ। ਜੋ ਉੱਨੀ ਸੌ ਪੱਚੀ ਤੋਂ, ਉੱਨੀ ਸੌ ਸੰਤਾਲੀ ਤੋਂ ਜਾਂ ਸਮੇਂ-ਸਮੇਂ ਤੇ ਜੋ ਹਰਿਆਣਾ ਕਮੇਟੀ ਵੱਖਰੀ ਬਣਾਉਣ ਤੱਕ, ਦਿੱਲੀ ਕਮੇਟੀ ਪਟਨਾ ਸਾਹਿਬ, ਹਜੂਰ ਸਾਹਿਬ ਬਣਾਉਣ ਤੱਕ ਜੋ ਸਾਜ਼ਿਸ਼ਾਂ ਰਚ ਰਹੀ ਸੀ, ਉਸ ਤੋਂ ਵੀ ਚਾਰ ਕਦਮ ਅੱਗੇ ਜਾ ਕੇ ਉਹ ਏਜੰਸੀਆਂ ਦੇ ਹੱਕ ਦੀ, ਉਹ ਸਰਕਾਰਾਂ ਦੇ ਹੱਕ ਦੀ ਗੱਲ ਪੜੈਣ ਸਾਹਿਬ ਨੇ ਕੀਤੀ ਹੈ। ਸਾਡੇ ਪ੍ਰਬੰਧ ਦੇ ਵਿੱਚ ਚਾਹੇ ਹਰ ਇੱਕ ਨੂੰ ਪਤਾ ਹੈ, ਪੜੈਣ ਸਾਹਿਬ ਨੂੰ ਵੀ ਪਤਾ ਹੈ ਵੀ ਕੋਈ ਉਂਗਲ ਨਹੀਂ ਚੱਕ ਸਕਦਾ ਹੈ। ਬੜਾ ਪਾਰਦਰਸ਼ੀ ਪ੍ਰਬੰਧ ਹੈ, ਅੰਗਰੇਜ਼ਾਂ ਨੇ ਬਣਾਇਆ ਹੋਇਆ ਕਾਨੂੰਨ ਹੈ। ਬੜੀ ਲਿਆਕਤ ਨਾਲ ਪੱਚੀ ਹਜ਼ਾਰ ਸਾਡਾ ਕੌਮ ਦਾ, ਪੰਥ ਦਾ ਜੋ ਸੇਵਾਦਾਰ ਹੈ, ਉਹਦੀ ਬੜੀ ਜ਼ਿੰਮੇਵਾਰੀ ਤਨਦੇਹੀ ਨਾਲ ਇਹ ਸਮਝ ਕੇ ਕਿ ਹਰ ਇੱਕ ਸਿੱਖ ਦੇ ਇੱਕ ਇੱਕ ਰੁਪਈਏ ਦਾ ਦਸਵੰਧ ਹੈ, ਅਰਦਾਸਾਂ ਦਾ ਦਸਵੰਧ ਹੈ, ਕਿ ਇਸ ਨੂੰ ਕਿਤੇ ਵੀ ਗਲਤ ਪਾਸੇ ਨਾ ਵਰਤਿਆ ਜਾਵੇ। ਜੇ ਵਰਤਿਆ ਜਾਵੇ ਤਾਂ ਸਿਰਫ ਤੇ ਸਿਰਫ ਕੌਮ, ਪੰਥ ਤੇ ਸਮਾਜ ਦੇ ਭਲੇ ਲਈ ਵਰਤਿਆ ਜਾਵੇ। ਪੱਚੀ ਹਜ਼ਾਰ ਸੇਵਾਦਾਰ ਇਹ ਸਮਝ ਕੇ ਤਨੋਂ ਦਿਲੋਂ ਸੇਵਾ ਕਰਦਾ ਹੈ ਤੇ ਹੈ ਵੀ, ਇਹ ਪੜੈਣ ਸਾਹਿਬ ਨੂੰ ਹੀ ਪਤਾ ਹੈ। ਪਰ ਉਹਨਾਂ ਦੀਆਂ ਸਿਆਸੀ ਮਜਬੂਰੀਆਂ ਨੇ ਕਿ ਇੰਡੀਅਨ ਸਟੇਟ ਦੇ ਕਹਿਣ ਦੇ, ਭਾਰਤੀ ਹਕੂਮਤ ਦੇ ਕਹਿਣ ਤੇ ਆਪਣੇ ਪ੍ਰਬੰਧ ਨੂੰ ਬਦਨਾਮ ਕਰ ਰਹੇ ਹੈ। ਕਿਉਂ ਕਰ ਰਹੇ ਹੈ? ਕਿਉਂਕਿ ਜਿਵੇਂ ਮੈਂ ਕਿਹਾ, ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਬਹੁਤ ਚਿੜਦੀਆਂ ਇਸ ਪ੍ਰਬੰਧ ਤੋਂ, ਪਰ ਹੁਣ ਤਾਂ ਹੱਦ ਹੀ ਹੋ ਗਈ ਨਾ, ਜਦੋਂ ਪੰਜਾਬ 'ਚ ਬੜੀ ਰਣਨੀਤੀ ਤਹਿਤ, ਸਾਜ਼ਿਸ਼ ਤਹਿਤ ਹੜ੍ਹ ਲਿਆਂਦੇ ਗਏ, ਲੋਕਾਂ ਨੂੰ ਡੁਬੋਇਆ ਗਿਆ, ਲੋਕਾਂ ਨੂੰ ਉਜਾੜਿਆ ਗਿਆ, ਲੋਕਾਂ ਦੇ ਪਸ਼ੂਆਂ ਨੂੰ, ਫਸਲਾਂ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ, ਪੰਜਾਹ ਪਚਵੰਜਾ ਜੀਆਂ ਨੂੰ ਰੋੜ੍ਹਿਆ ਗਿਆ। ਪਰ ਪੰਜਾਬ ਦੇ ਲੋਕਾਂ ਨੇ ਦੂਜੇ ਲੋਕਾਂ ਅੱਗੇ ਹੱਥ ਅੱਡਣ ਦੀ ਬਜਾਏ, ਦਿੱਲੀ ਅੱਗੇ ਹੱਥ ਅੱਡਣ ਦੀ ਬਜਾਏ ਇਹ ਕਿਹਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਹੈ, ਅਸੀਂ ਦੂਣ ਸਵਾਇਆ ਹੋਏ। ਇਹ ਪੰਜਾਬ ਹੈ, ਪੰਜਾਬ।
ਇਹ ਕਿਸੇ ਤੋਂ ਭੀਖ ਨਹੀਂ ਮੰਗਦਾ। ਇਹਦੇ ਵਾਰਸ, ਇਹਦੇ ਜੰਮੇ ਸਮਰੱਥ ਨੇ, ਦੁਨੀਆ 'ਚ ਬੈਠੇ ਨੇ, ਜਿਹੜੇ ਕਹਿੰਦੇ ਐ ਕਿ ਮੇਰੇ ਬੱਚਿਆਂ ਦੇ ਮੂੰਹ 'ਚ ਬੁਰਕੀ ਪਵੇ ਨਾ ਪਵੇ, ਮੈਂ ਆਪਣੇ ਪੰਜਾਬ ਦੇ ਉੱਜੜੇ ਲੋਕਾਂ ਵਾਸਤੇ, ਨੁਕਸਾਨ ਹੋਏ ਪੰਜਾਬ ਦੇ ਵਾਰਸਾਂ ਵਾਸਤੇ ਮੈਂ ਆਪਣਾ ਦਸਵੰਧ ਕੱਢੂੰਗਾ। ਕੋਈ ਟਰੈਕਟਰ ਲੈ ਕੇ ਬੌੜਿਆ, ਕੋਈ ਫਰਿੱਜ ਲੈ ਕੇ ਬੌੜਿਆ, ਕੋਈ ਏਸੀ ਲਾ ਕੇ ਬੌੜਿਆ, ਕੋਈ ਮਸ਼ੀਨਾਂ ਲੈ ਕੇ ਬੌੜਿਆ, ਕੋਈ ਲੰਗਰ ਲੈ ਕੇ ਬੌੜਿਆ। ਤੇ ਕੌਮ ਦੀ ਸੰਸਥਾ ਸ਼੍ਰੋਮਣੀ ਕਮੇਟੀ, ਜੋ ਇੱਕ ਵਾਹਦ ਸੰਸਥਾ ਜਿੱਥੇ ਕੋਈ ਉਂਗਲ ਨਹੀਂ ਖੜੀ ਕਰ ਸਕਦਾ, ਪਰ ਡੋਗਰੇ ਵਿੱਚ ਹੁੰਦੇ ਐ, ਉਹ ਸੰਸਥਾ ਸਭ ਤੋਂ ਪਹਿਲਾਂ ਬੌੜੀ ਹੈ। ਜਦੋਂ ਹੜ੍ਹਾਂ ਦਾ ਅਲਰਟ ਹੋ ਗਿਆ ਤਾਂ ਜਿੱਥੇ ਫਰਜ਼ ਬਣਦਾ ਸੀ ਕਿ ਸਰਕਾਰਾਂ ਹੈਲਪਲਾਈਨ ਨੰਬਰ ਜਾਰੀ ਕਰਨ, ਸੈਂਟਰ ਸਰਕਾਰ ਕਰੇ, ਪੰਜਾਬ ਸਰਕਾਰ ਕਰੇ, ਕਿਸੇ ਨੇ ਨਹੀਂ ਕੀਤਾ। ਕੌਮ ਦੀ ਸੰਸਥਾ ਸ਼੍ਰੋਮਣੀ ਕਮੇਟੀ ਨੇ ਸਭ ਤੋਂ ਪਹਿਲਾਂ ਹੈਲਪਲਾਈਨ ਨੰਬਰ ਜਾਰੀ ਕਰਤੇ। ਜੇ ਪੰਜਾਬ ਦੇ ਵਿੱਚ ਕਿਸੇ ਨੂੰ ਭੀੜ ਹੈ, ਕਿਸੇ ਨੂੰ ਬਿਪਤਾ ਹੈ, ਤਾਂ ਕੌਮ ਦੀ ਸੰਸਥਾ ਜਿਉਂਦੀ ਹੈ, ਕੌਮ ਦੀ ਸੰਸਥਾ ਹੈਗੀ ਹੈ ਤੇ ਤੁਸੀਂ ਫੋਨ ਕਰੋ, ਅਸੀਂ ਬੌੜਾਂਗੇ। ਜਦੋਂ ਇਹ ਵੇਖਿਆ ਤੇ ਦੇਸ਼ ਦੀ ਵਿਰੋਧੀ ਧਿਰ, ਜਿਹਦਾ ਸਭ ਤੋਂ ਪਹਿਲਾ ਫਰਜ਼ ਬਣਦਾ ਹੈ, ਉਹ ਵੀ ਨਹੀਂ ਬੌੜੀ, ਜਿਹਨੇ ਸਰਕਾਰ ਨੂੰ ਜਗਾਉਣਾ ਹੁੰਦਾ ਹੈ, ਰਾਹੁਲ ਗਾਂਧੀ ਦੋ ਮਹੀਨਿਆਂ ਬਾਅਦ ਅੱਜ ਬੌੜਿਆ। ਜੋ ਸੂਬੇ ਦੀ ਸਰਕਾਰ ਹੁੰਦੀ ਹੈ ਉਹ ਨਹੀਂ ਬੌੜੀ, ਜੋ ਸੈਂਟਰ ਦੀ ਸਰਕਾਰ ਹੁੰਦੀ ਹੈ, ਦੇਸ਼ ਦੀ ਸਰਕਾਰ, ਉਹ ਨਹੀਂ ਬੌੜੀ। ਤੇ ਜਦੋਂ ਵੇਖੇ ਕਿ ਅਸੀਂ ਤਿੰਨੇ ਬੌੜੇ ਨਹੀਂ, ਪਰ ਲੋਕ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਰਹੇ ਹੈ, ਲੋਕ ਚੜ੍ਹਦੀ ਕਲਾ 'ਚ ਹੈ, ਪੰਜਾਬ ਦੇ ਲੋਕ ਬੜੀ ਚੜ੍ਹਦੀ ਕਲਾ 'ਚ ਨੇ, ਕਿਉਂਕਿ ਇਹਦੇ ਵਾਰਸ ਸ਼੍ਰੋਮਣੀ ਕਮੇਟੀ ਇਹਨਾਂ ਦੇ ਨਾਲ ਖੜੀ ਹੈ। Shiromani Akali Dal ਜਿਹਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਉਹ ਖੜਾ ਹੈ, ਚਾਹੇ ਥ੍ਰੈਟ ਹੈ, ਇਹ ਏਜੰਸੀਆਂ ਨੇ, ਸਰਕਾਰਾਂ ਨੇ ਗੋਲੀਆਂ ਵੀ ਚਲਾਤੀਆਂ, ਸਿਕਿਉਰਿਟੀ ਰੋਕ ਰਹੀ ਹੈ ਕਿ ਜਗ੍ਹਾ ਸੇਫ ਨਹੀਂ ਹੈਗੀ, ਆਪਾਂ ਗੋਡੇ ਗੋਡੇ ਪਾਣੀ ਹੜ੍ਹਾਂ ਦੇ ਵਿੱਚ ਜਾ ਨਹੀਂ ਸਕਦੇ। ਉਹ ਕਹਿੰਦਾ ਜੇ ਮੇਰੇ ਲੋਕ ਹੜ੍ਹਾਂ 'ਚ ਰੁੜ ਰਹੇ ਐ, ਮੇਰੀਆਂ ਬੀਬੀਆਂ ਬੰਨ੍ਹ ਬੰਦ ਕਰ ਰਹੀਆਂ, ਮੇਰੇ ਭਰਾ ਬੰਨ੍ਹ ਬੰਦ ਕਰ ਰਹੇ ਐ, ਤੇ ਮੈਂ ਘਰੇ ਨਹੀਂ ਬਹਿ ਸਕਦਾ, ਮੇਰੀ ਜਾਨ ਚਲੀ ਜਾਂਦੀ ਹੈ, ਜਾਵੇ, ਮੈਂ ਲੋਕਾਂ ਵਾਸਤੇ ਖੜੂ। ਤੇ ਤਿਲ ਫੁੱਲ ਆਪਣੇ ਦਸਵੰਧ ਚੋਂ ਲੋਕਾਂ ਨੂੰ ਦਿੱਤੀ। ਅਸੀਂ ਅਕਾਲੀ ਵਰਕਰਾਂ ਨੇ ਜਿੰਨੇ, ਚਾਹੇ ਪਿੰਡ ਦਾ ਵਰਕਰ ਹੈ, ਹਲਕੇ ਦਾ ਵਰਕਰ ਹੈ, ਸਰਕਲ ਦਾ ਵਰਕਰ ਹੈ, ਪੰਜਾਬ ਦਾ ਲੀਡਰ ਹੈ, ਸਭ ਨੇ ਦਸਵੰਧ ਕੱਢਿਆ। ਫਿਰ ਇਹ ਤਿੰਨੇ ਸਰਕਾਰਾਂ ਚਿੜ ਗਈਆਂ। ਇਹਨਾਂ ਨੇ ਮੇਰੇ ਭਰਾ ਪੜੈਨ ਵਰਗੇ ਡੋਗਰੇ ਆ ਸਾਬਕਾ ਜਥੇਦਾਰ ਵਰਗੇ ਡੋਗਰੇ, ਇਹਨਾਂ ਨੂੰ ਚਾਟ ਪਾਈ, ਇਹਨਾਂ ਨੂੰ ਬੁਰਕੀ ਪਾਈ, ਇਹਨਾਂ ਨੂੰ ਕਿਹਾ ਕਿ ਬੋਲੋ ਮੌਕਾ, ਤੁਸੀਂ ਬਹਿਰੂਪੀ ਹੋ, ਤੁਹਾਡੇ ਚਿਹਰਾ, ਤੁਸੀਂ ਸ਼੍ਰੋਮਣੀ ਕਮੇਟੀ 'ਚ ਰਹਿਣੇ ਹੋ, ਤੁਸੀਂ ਰੌਲਾ ਪਾਓ, ਘੱਟੋ ਘੱਟ ਵੀਹ ਪਰਸੈਂਟ ਲੋਕ ਤਾਂ ਤੁਹਾਡੀ ਮੰਨਣਗੇ ਕਿ ਵੇਚੀ ਨੇ। ਅਕਸਰ ਮੇਰਾ ਵਿਰੋਧ ਹੁੰਦਾ ਸੀ ਕਿ ਜਦੋਂ ਐਗਜ਼ੈਕਟਿਵ ਦੀ ਮੀਟਿੰਗ ਹੁੰਦੀ ਸੀ ਤਾਂ ਧਾਮੀ ਸਾਹਿਬ ਕਹਿੰਦੇ ਸੀ, ਪੜੈਣ ਸਾਹਿਬ ਆਹ ਗੱਲ ਠੀਕ ਹੈ, ਪੜੈਣ ਸਾਹਿਬ ਐਂ ਕਰੀਏ, ਪੜੈਣ ਸਾਹਿਬ ਐਂ ਕਰੀਏ, ਤਾਂ ਪੜੈਣ ਸਾਹਿਬ ਥੱਬਾ ਅਰਜ਼ੀਆਂ ਦਾ ਧਾਮੀ ਸਾਹਿਬ ਨੂੰ ਫੜਾ ਦਿੰਦੇ ਸੀ ਤੇ ਧਾਮੀ ਸਾਹਿਬ ਆ ਮੇਰੀਆਂ ਤੇ ਬਾਬਾ ਰੰਧਾਵੇ ਵਾਲਿਆਂ ਦੀਆਂ ਨੇ। ਧਾਮੀ ਸਾਹਿਬ ਕਹਿੰਦੇ ਸੀ ਕਿੰਨੇ ਕਿੰਨੇ ਕੀ ਕਰਨਾ, ਉਹ ਤੁਸੀਂ ਆਪੀ ਬਾਬਾ ਜੀ ਰੰਧਾਵਿਆਂ ਨਾਲ ਗੱਲ ਕਰ ਲਿਓ, ਆਹ ਚੱਕੋ। ਕਹਿਣ ਦਾ ਭਾਵ ਸਾਡੀਆਂ ਅਰਜ਼ੀਆਂ ਕਰ ਦਿਓ। ਮੇਰਾ ਇਤਰਾਜ਼ ਹੁੰਦਾ ਸੀ ਵੀ ਇਹ ਕੀ ਹੋਇਆ, ਅਸੀਂ ਚੌਦਾਂ ਮੈਂਬਰ ਐ Shiromani Akali Dal ਦੇ, ਇਹ ਇੱਕ ਮੈਂਬਰ ਨੂੰ ਐਡਾ ਵੱਡਾ ਸਤਿਕਾਰ ਜਾਂ ਧਾਮੀ ਸਾਹਿਬ ਕਿਉਂ ਦੇ ਰਹੇ ਐ? ਤਾਂ ਮੈਨੂੰ ਸਿਆਣੇ ਮੈਂਬਰ ਨੇ ਕਿਹਾ ਕਿ ਜੇ ਮੁੱਠੀ ਬੰਦ ਰੱਖਣੀ ਹੈ, ਆਪਣਿਆਂ ਨੂੰ ਨਾਲ ਰੱਖਣਾ, ਇਕੱਠੇ ਰੱਖਣਾ, ਤਾਂ ਵੱਡੇ ਦਾ ਫਰਜ਼ ਹੁੰਦਾ ਹੈ ਕਿ ਜੇ ਥੋੜਾ ਜਿਹਾ ਜੋ ਚਿੜਦਾ, ਜੋ ਦੂਜਿਆਂ ਦੀ ਉਂਗਲੇ ਤੇ ਚੜਿਆ ਹੋਇਆ, ਉਹਨੂੰ ਆਪਦੇ ਹੱਥ 'ਚ ਰੱਖੇ। ਮਾਂ ਕਈ ਵਾਰ ਦੂਜੇ ਨੂੰ ਲਾਡ ਦੇ ਦਿੰਦੀ ਹੈ, ਆਪਣੇ ਨੂੰ ਘੂਰ ਦਿੰਦੀ ਹੈ। ਮੈਨੂੰ ਇਹ ਕਿਹਾ ਗਿਆ ਨਾਲ ਦੇ ਮੈਂਬਰਾਂ ਤੋਂ ਕਿ ਧਾਮੀ ਸਾਹਿਬ ਸੰਘਰਸ਼ੀ ਨੇ, ਧਾਮੀ ਸਾਹਿਬ ਸਿਆਣੇ ਐ, ਇਹਨਾਂ ਨੇ ਕੌਮ ਦੀ ਲੜਾਈ ਲੜੀ ਹੈ, ਇਹਨਾਂ ਨੇ ਬੱਸਾਂ 'ਚ ਬਹਿ ਕੇ ਉਹ ਦੋ ਦੋ ਸੌ ਮੀਲ ਤੇ ਉਹ ਸਿੰਘਾਂ ਦੀ ਲੜਾਈ ਲੜੀ ਹੈ, ਵਕਾਲਤ ਲੜੀ ਹੈ ਜਿਨ੍ਹਾਂ ਖਿਲਾਫ ਸਰਕਾਰਾਂ ਸੀ। ਨਾਲੇ ਇਹ ਵੀ ਹੁੰਦਾ ਸੀ ਕਿ ਜਿਹੜੇ ਉਹ ਸਿੰਘਾਂ ਦਾ ਵਕੀਲ ਹੁੰਦਾ ਸੀ, ਪਤਾ ਨਹੀਂ ਕਿੱਥੇ ਮਾਰਿਆ ਜਾਵੇ, ਕਿੱਥੇ ਮੁਕਾਬਲਾ ਬਣਾਇਆ ਜਾਵੇ, ਪਰ ਧਾਮੀ ਸਾਹਿਬ ਉਹਨਾਂ ਨੇ ਜਾਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਵੇਖਿਆ ਕਿ ਮੇਰੀ ਕੌਮ ਪਿੱਛੇ ਯੋਧੇ ਲੜ ਰਹੇ ਐ ਤੇ ਮੈਂ ਉਹਨਾਂ ਦੀ ਲੜਾਈ ਲੜਨਾ। ਇਸ ਕਰਕੇ ਮੈਨੂੰ ਸਿਆਣੇ ਮੈਂਬਰ ਨੇ ਕਿਹਾ ਕਿ ਧਾਮੀ ਸਾਹਿਬ ਉਹ ਲਿਆਕਤ ਮੈਂਬਰ ਮੈਂਬਰ ਨੇ, ਪ੍ਰਧਾਨ ਨੇ, ਜਿਨ੍ਹਾਂ ਨੇ ਬੜੀਆਂ ਪੀੜਾਂ ਵੇਖੀਆਂ ਨੇ, ਬੜਾ ਔਖਾ ਸਮਾਂ ਵੇਖਿਆ, ਉਹਨਾਂ ਨੇ ਮਸਾਂ ਪੰਜਾਬ ਕੌਮ ਨੂੰ ਖੁਸ਼ਹਾਲ ਵੇਖਿਆ, ਬਹੁਤ ਹੀ ਦੁੱਖ ਦੀ ਪੀੜਾ 'ਚ ਕੌਮ ਨੂੰ, ਪੰਜਾਬ ਨੂੰ ਧਾਮੀ ਸਾਹਿਬ ਨੇ ਵੇਖਿਆ। ਪਰ ਅੱਜ ਉਹ ਜੇ ਸੱਤਾ 'ਚ ਹੈ, ਜੇ ਪਾਵਰ 'ਚ ਹੈ, ਜੇ ਕੌਮ ਦੀ ਸੰਸਥਾ ਦਾ ਸੇਵਾਦਾਰ ਹੈ, ਤਾਂ ਉਹਦੇ ਮਨ 'ਚ ਹੈ ਕਿ ਚਾਹੇ ਏਜੰਸੀਆਂ ਦੇ ਇਸ਼ਾਰੇ ਤੇ, ਚਾਹੇ ਹਕੂਮਤਾਂ ਦੇ ਇਸ਼ਾਰੇ ਤੇ ਇਹ ਲੋਕ ਸ਼ਰਾਰਤਾਂ ਕਰ ਰਹੇ ਹੈ, ਪਰ ਇਹਨਾਂ ਨੂੰ ਵੱਧ ਦੇ ਕੇ ਆਪਣਿਆਂ ਨੂੰ ਬਰਿਆ ਕੇ ਰੱਖਾਂ, ਆਪਣਿਆਂ ਨੂੰ ਘੂਰ ਕੇ ਰੱਖਾਂ, ਤਾਂ ਕਿ ਕੌਮ ਦਾ ਇਹ ਲੋਕ ਏਜੰਸੀਆਂ ਤੇ ਇਸ਼ਾਰੇ ਤੇ ਜਾਣ ਬੁੱਝ ਕੇ ਜਲੂਸ ਨਾ ਕੱਢ ਲੈਣ।
ਸੋ ਪਰ ਇਹ ਸਪੋਲੀਏ ਹੁੰਦੇ ਐ, ਸੱਪ ਨੂੰ ਜਿੰਨਾ ਦੁੱਧ ਪਿਆਓਗੇ ਓਨਾ ਡੰਗ ਮਾਰਦਾ ਹੈ। ਅੱਜ ਵੇਖ ਲਿਆ ਕਿ ਪਤਾ ਹੈ ਕਿ ਇਹਨਾਂ ਦੇ ਕੋਲੇ ਤਰਕ ਕੋਈ ਨਹੀਂ। ਹਾਂ, ਤੇਲ ਲੋਕਾਂ ਤੱਕ ਹੀ ਪਹੁੰਚਿਆ, ਹੜ੍ਹ ਪੀੜਤਾਂ ਤੱਕ, ਬੰਨ੍ਹ ਲਾਉਣ ਵਾਲਿਆਂ ਤੱਕ ਪਹੁੰਚਿਆ। ਇਹ ਨਹੀਂ ਕਹਿ ਸਕਦੇ ਕਿ ਅਸੀਂ, ਸਾਡੀ ਸੈਂਟਰ ਬੀਜੇਪੀ, ਸਾਡੀ ਸੈਂਟਰ ਕਾਂਗਰਸ, ਸਾਡੀ ਸੈਂਟਰ ਆਮ ਆਦਮੀ ਉਸ ਜਗ੍ਹਾ ਤੇ ਨਹੀਂ ਪਹੁੰਚ ਸਕੀ ਜਿੱਥੇ ਸੁਖਬੀਰ ਸਿੰਘ ਬਾਦਲ ਪਹੁੰਚਿਆ। ਬੱਚੇ ਬੱਚੇ ਨੂੰ ਪਤਾ ਹੈ ਕਿ ਸੁਖਬੀਰ ਸਿੰਘ ਬਾਦਲ ਹਰ ਇੱਕ ਉਸ ਜਗ੍ਹਾ ਤੇ ਪਹੁੰਚਿਆ ਜਿੱਥੇ ਸਾਡੀਆਂ ਬੀਬੀਆਂ ਬੰਨ੍ਹ ਲਾ ਰਹੀਆਂ ਸੀ, ਸਾਡੇ ਬੱਚੇ ਬੰਨ੍ਹ ਲਾ ਰਹੇ ਸੀ, ਸਾਡੇ ਨੌਜਵਾਨ ਬੰਨ੍ਹ ਲਾ ਰਹੇ ਸੀ। ਚਾਹੇ ਪਾਣੀ ਦੇ ਵਿੱਚ ਸੱਪ ਆ ਰਹੇ ਐ, ਮਗਰਮੱਛ ਆ ਰਹੇ ਐ, ਜਾਨਵਰ ਆ ਰਹੇ ਐ, ਖੱਡਾਂ ਦੇ ਵਿੱਚ ਰੁੜ੍ਹ ਰਹੇ ਐ, ਪਰ ਉਹ ਪੰਜਾਬ ਬਚਾ ਰਹੇ ਐ। ਪਰ ਉੱਥੇ ਇੱਕ ਪੰਜਾਬ ਦਾ ਪੁੱਤ ਸੁਖਬੀਰ ਬੌੜਿਆ। ਸੋ ਇਸ ਕਰਕੇ ਇਹ ਦੱਸ ਨਹੀਂ ਸਕਦੇ, ਪਰ ਦੂਸ਼ਣਬਾਜ਼ੀ, ਬਲੇਮਬਾਜ਼ੀ ਸ਼ੁਰੂ ਕਰਤੀ। ਪਰ ਉਹ ਵੀ ਇਹ ਮੰਨ ਰਹੇ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਦਸਵੰਧ ਕੱਢਿਆ। ਇਹ ਮੰਨ ਰਹੇ ਹੈ ਕਿ ਸ਼੍ਰੋਮਣੀ ਕਮੇਟੀ ਜੋ ਦੇ ਰਹੀ ਹੈ ਉਹ ਹੜ੍ਹ ਪੀੜਤਾਂ ਨੂੰ ਦੇ ਰਹੀ ਹੈ। ਅਕੇ ਜੀ ਸੁਖਬੀਰ ਨੇ ਐਲਾਨ ਕੀਤਾ। ਭਾਈ, ਜੋ ਪੰਜਾਬ ਸਰਕਾਰ ਦੇ ਰਹੀ ਹੈ ਉਹ ਵੀ ਉਹੀ ਦੇ ਰਹੀ ਹੈ ਜੋ ਸੁਖਬੀਰ ਨੇ ਐਲਾਨ ਕੀਤਾ ਹੈ। ਸੈਂਟਰ ਸਰਕਾਰ ਵੀ ਉਹੀ ਦੇ ਰਹੀ ਹੈ ਜੋ ਸੁਖਬੀਰ ਨੇ। ਸੁਖਬੀਰ ਗਰਾਊਂਡ ਲੈਵਲ ਤੇ ਕੰਮ ਕਰ ਰਿਹਾ ਹੈ, ਆਪਦੇ ਦੁੱਖ ਦੀ ਰਗ ਦੇ ਵਿੱਚ ਲੋਕਾਂ ਨਾਲ ਖੜਿਆ, ਔਖੇ ਟਾਈਮ 'ਚ ਖੜਿਆ। ਤੁਸੀਂ ਕਰ ਲੈਂਦੇ, ਤੁਸੀਂ ਪੱਗਾਂ ਪੋਚਵੀਆਂ ਬੰਨ੍ਹ ਕੇ, ਚਿੱਟੇ ਕੱਪੜੇ ਪਾ ਕੇ ਏਸੀਆਂ ਦੇ ਵਿੱਚ ਕੱਲੇ ਏਜੰਸੀਆਂ ਦਾ ਹੁਸ਼ਿਆਰੀ ਉਡੀਕ ਰਹੇ ਸੀ ਵੀ ਏਜੰਸੀਆਂ ਸਾਨੂੰ ਬੁਲਾਉਣਗੀਆਂ, ਫਿਰ ਏਜੰਸੀਆਂ ਦਾ ਮੀਡੀਆ ਹੈਗਾ, ਸਾਨੂੰ ਚੱਕ ਲੂਗਾ। ਪਰ ਕਿਤੇ ਨਾ ਕਿਤੇ ਤੁਹਾਡੇ ਅੰਦਰ ਝਾਤੀ, ਮੈਂ ਮੇਰੀ ਫਿਤਰਤ ਨਹੀਂ ਜੋ ਪਰਦੇ ਦੀਆਂ ਗੱਲਾਂ ਤੁਸੀਂ ਕੀਤੀਆਂ। ਅੱਜ ਧਾਮੀ ਬਾਰੇ ਤਾਂ ਕਹਿ ਰਹੇ ਹੋ ਪਰਦੇ ਦੀਆਂ ਗੱਲਾਂ, ਪਰ ਮੈਨੂੰ ਨਹੀਂ ਪਤਾ ਸੀ ਵੀ ਇਆਲੀ ਦੇ ਮੁੰਡੇ ਦੇ ਸ਼ਰਾ ਵਿਆਹ ਦੇ ਵਿੱਚ ਕੀ ਚੱਲਿਆ। ਤੁਸੀਂ ਮੇਰੀ ਪਹਿਲੀ ਪ੍ਰੈਸ ਕਾਨਫਰੰਸ ਬੈਠ ਚੱਲ ਪਿਓ, ਚੱਕ ਲਓ, ਉਹ ਚ ਵੀ ਬੜੈਣ ਸਾਹਿਬ ਤੁਸੀਂ ਕਿਹਾ ਸੀ ਵੀ ਆਹ ਸਾਡੇ ਵਾਲਾ ਜਿਹੜਾ ਇਆਲੀ ਹੈ, ਜਿਹਨੂੰ ਅਕਾਲ ਤਖਤ ਨੇ ਹਰਪ੍ਰੀਤ ਨੇ ਪਾਇਆ, ਉਹਦੇ ਮੁੰਡੇ ਦੇ ਵਿਆਹ 'ਚ ਕੀ ਕੁਝ ਚੱਲਿਆ, ਮੈਨੂੰ ਤੁਸੀਂ ਦੱਸਿਆ, ਮੈਨੂੰ ਨਹੀਂ ਪਤਾ ਸੀ। ਤੁਸੀਂ ਕਿਹੜੇ ਸ਼੍ਰੋਮਣੀ ਕਮੇਟੀ ਨੂੰ ਇਆਲੀ ਦੇ ਨਾਂ ਲੈ ਕੇ ਬਲੈਕਮੇਲ ਕੀਤਾ, ਕਿਤੇ ਗੁਰਚਰਨ ਸਿੰਘ ਗਰੇਵਾਲ ਲਈ ਦਾ ਨਾਂ ਲੈ ਕੇ ਬਲੈਕਮੇਲ ਕੀਤਾ, ਅੱਜ ਧਾਮੀ ਨੂੰ ਬਲੈਕਮੇਲ ਕਰ ਰਹੇ ਹੋ। ਅੱਜ ਜਿਹਦੇ ਕੋਲੇ ਤੁਸੀਂ ਕਿਤੇ ਇਆਲੀ ਦਾ ਨਾਂ ਲੈ ਕੇ ਬਲੈਕਮੇਲ ਕੀਤਾ, ਕਿਤੇ ਗਰੇਵਾਲ ਦਾ ਨਾਂ ਲੈ ਕੇ ਬਲੈਕਮੇਲ ਕੀਤਾ, ਅੱਜ ਉਸ ਬੰਦੇ ਨੂੰ ਬਲੈਕਮੇਲ ਕਰਨ ਤੁਰ ਪਏ। ਕਿੱਥੇ ਲੇਖਾ ਦਿਓਗੇ? ਕਿੱਥੇ ਤੁਸੀਂ ਜਾ ਕੇ ਲੇਖਾ ਦਿਓਗੇ ਕਿ ਕਿਸ ਹੱਦ ਤੱਕ ਪਹੁੰਚ ਗਏ? ਚੱਲ ਇਆਲੀ ਨੂੰ ਬਦਨਾਮ ਕੀਤਾ ਤੁਸੀਂ, ਚੱਲ ਗੁਰਚਰਨ ਸਿੰਘ ਗਰੇਵਾਲ ਨੂੰ ਬਦਨਾਮ ਕੀਤਾ ਤੁਸੀਂ, ਉਹ ਇਨਸਾਨ ਸੀ। ਯਾਰੋ, ਤੁਸੀਂ ਤਾਂ ਕੌਮ ਦੀ ਸੰਸਥਾ ਨੂੰ ਬਲੈਕ ਕਰਨ ਤੋਂ ਬਲੈਕਮੇਲ ਕਰਨ ਤੁਰ ਪਏ, ਕਿਸ ਹੱਦ ਤੱਕ ਪਹੁੰਚੋਗੇ? ਸੋ ਇਸ ਕਰਕੇ ਮੈਂ ਸਮਝਦਾ ਜੋ ਉਹ ਸਾਬਕਾ ਜਥੇਦਾਰ ਬਾਰੇ ਤੁਹਾਡੇ ਬਿਆਨ ਸੀ, ਉਹ ਸਾਰੀ ਐਗਜ਼ੈਕਟਿਵ ਨੂੰ ਪਤਾ ਹੈ, ਸਾਰੇ ਮੈਂਬਰਾਂ ਨੂੰ ਪਤਾ ਹੈ, ਜਿਹੜਾ ਤੁਸੀਂ ਕਹਿੰਦੇ ਸੀ ਵੀ ਇਸ ਇਨਸਾਨ ਨੂੰ ਨੱਥ ਪਾਓ, ਕੰਟਰੋਲ ਕਰੋ, ਤੁਸੀਂ ਕਹਿੰਦੇ ਹੁੰਦੇ ਸੀ, ਤੇ ਹੋਰ ਬਹੁਤ ਕੁਝ ਗੱਲਾਂ ਨੇ। ਮੇਰਾ ਕਹਿਣ ਦਾ ਭਾਵ ਕਿ ਯਾਰ ਤੁਸੀਂ ਜੇ ਕਹਿੰਦੇ ਖਾਈਏ ਗੁਰਦੁਆਰੇ ਭੌਂਕੀਏ ਮਸੀਤੀ, ਉਹ ਗੱਲ ਕਹਾਵਤ ਤੁਹਾਡੇ ਤੇ ਲਾਗੂ ਹੋ ਗਈ। ਜੇ ਅੱਜ ਰਾਹੁਲ ਬਾਰੇ ਪੁੱਛਿਆ ਤੇ ਤੁਸੀਂ ਚੁੱਪ ਕਰ ਗਏ। ਤੁਹਾਡੇ ਜੋ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਸੈਂਕੜੇ ਗੁਰਦੁਆਰਿਆਂ ਤੇ ਅਟੈਕ ਕੀਤਾ, ਸੈਂਕੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਪਾਵਨ ਬੀੜਾਂ ਅਗਨ ਭੇਟ ਕੀਤੀਆਂ ਇਹ ਗਾਂਧੀ ਪਰਿਵਾਰ ਨੇ, ਉਹ ਯਾਦ ਨਹੀਂ ਰਹੀਆਂ? ਜੋ ਰਾਜੀਵ ਗਾਂਧੀ ਨੇ ਕਿਹਾ ਕਿ ਜੋ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ, ਨਾਭੇ ਦੇ ਵਿੱਚ, ਹੋਰ ਹਜ਼ਾਰਾਂ ਸ਼ਹਿਰਾਂ ਦੇ ਵਿੱਚ ਸਾਡੇ ਸਿੱਖ ਬੀਬੀਆਂ ਦੀ ਬਲਾਤਕਾਰ ਕੀਤੇ, ਗਲਾਂ 'ਚ ਟਾਇਰ ਪਾ ਕੇ ਸਾੜਿਆ, ਕੋਹ ਕੋਹ ਕੇ ਮਾਰਿਆ ਰਾਜੀਵ ਗਾਂਧੀ ਨੇ ਦੂਜੀ ਪੀੜ੍ਹੀ। ਅਤੇ ਜੋ ਵਿਧਵਾ ਕਨੌਲੀ ਦੇਸ਼ ਦੇ ਵਿੱਚ ਇੱਕੋ ਹੀ ਜਗ੍ਹਾ ਦਿੱਲੀ ਦੇਸ਼ ਦੀ ਰਾਜਧਾਨੀ, ਉਹ ਤੁਹਾਡੇ ਚੇਤੇ ਨਹੀਂ ਰਹੀ? ਤਾਂ ਅਸੀਂ ਭੁੱਲ ਗਏ? ਕੱਲਾ ਸਿੱਖਾਂ ਦਾ ਲੀਡਰ, ਸਿੱਖਾਂ ਦਾ ਲੀਡਰ ਸੁਖਬੀਰ ਸਿੰਘ ਬਾਦਲ ਹੀ ਤੁਹਾਡੇ ਚੇਤੇ ਹੈ ਜਾਂ ਹਰਜਿੰਦਰ ਸਿੰਘ ਧਾਮੀ ਤੁਹਾਡੇ ਚੇਤੇ ਹੈ? ਸੋ ਇਸ ਕਰਕੇ ਸ਼ਰਮ ਕਰੋ। ਤੇ ਕੌਮ ਨੂੰ ਵੀ ਬੇਨਤੀ ਕਰਦਾ ਕਿ ਪਰਖੋ ਇਹ ਡੋਗਰੇ, ਦਿੱਲੀ ਦੇ ਦਲਾਲ, ਬਹਿਰੂਪੀਏ, ਮਾੜੀ ਨੀਅਤ ਵਾਲੇ, ਮਾੜੀ ਸੋਚ ਵਾਲੇ, ਜੋ ਮੈਂ ਸਮਝਦਾ ਇੱਕ ਆਪਾਂ ਪਿੰਡਾਂ ਦੇ ਵਿੱਚ ਕਹਾਵਤ ਸੁਣਦੇ ਆ ਕਿ ਟੌਟ ਕਿਸਮ ਦੇ ਇਨਸਾਨ, ਟੌਟ ਨੇ ਟੌਟੀ ਕਰਨੀ ਹੁੰਦੀ ਹੈ, ਚਾਹੇ ਸੱਚੀ ਚਾਹੇ ਝੂਠੀ। ਇਹ ਡੋਗਰੇ ਲੋਕ ਨੇ, ਇਹਨਾਂ ਦੀ ਨੀਅਤ, ਇਹਨਾਂ ਦੀ ਸੋਚ, ਮੈਂ ਸਮਝਦਾ ਇਹਨਾਂ ਦਾ ਹਾਜ਼ਮਾ ਮਾਜਨਾ ਬਹੁਤ ਛੋਟਾ, ਨੀਅਤ 'ਚ ਬਹੁਤ ਖੋਟ ਹੈ। ਮੈਂ ਸਮਝਦਾ ਦਿਲ ਦੇ ਬਹੁਤ ਕਮਜ਼ੋਰ ਹੈ। ਮੈਂ ਸਮਝਦਾ ਇਹਨਾਂ ਨੂੰ ਇਹ ਮਹਿਸੂਸ ਹੀ ਨਹੀਂ ਹੁੰਦਾ, ਇਹ ਪਤਾ ਹੀ ਨਹੀਂ ਲੱਗਦਾ ਕਿ ਭਾਈ ਕੌਮ ਦੀ ਸੇਵਾ ਤਾਂ ਬੰਦ ਬੰਦ ਕਟਵਾ ਕੇ ਕੀਤੀ ਜਾਂਦੀ ਹੈ। ਇੱਥੇ ਤਾਂ ਪੈਸੇ ਦੀ ਕੀ ਗੱਲ ਹੈ, ਖੋਪਰੀਆਂ ਲਹਾਈਆਂ ਜਾਂਦੀਆਂ। ਸੁਖਬੀਰ ਸਿੰਘ ਬਾਦਲ ਨੇ ਤਾਂ ਪੈਸੇ ਦਿੱਤਾ ਹੈ, ਇੱਥੇ ਤਾਂ ਚਰਖੜੀਆਂ ਤੇ ਚੜ੍ਹਿਆ ਜਾਂਦਾ ਹੈ।
ਸੁਖਬੀਰ ਸਿੰਘ ਬਾਦਲ ਨੇ ਤਾਂ ਆਪਣਾ ਦਸਵੰਧ ਹੀ ਕੱਟੇ ਕੱਢਿਆਗਾ। ਇੱਥੇ ਤਾਂ ਆਪਣੇ ਨਿੱਕੇ ਨਿੱਕੇ ਬੱਚਿਆਂ ਦੇ ਟੋਟੇ ਕਰਕੇ ਝੋਲੀ 'ਚ ਪਵਾਏ ਆ। ਇੱਥੇ ਤਾਂ ਛੋਟਾ ਜਿਹਾ ਦਸਵੰਧ ਹੀ ਕੱਢਿਆ ਸੁਖਬੀਰ ਸਿੰਘ ਬਾਦਲ ਨੇ। ਇੱਥੇ ਤਾਂ ਬੰਦਾ ਸਿੰਘ ਬਹਾਦਰ ਵਰਗੇ ਆਪਣੇ ਰਹਿਬਰ ਪੁਰਖਿਆਂ ਨੇ ਆਪਣੇ ਬੱਚਿਆਂ ਦੇ ਕਲੇਜੇ ਮੂੰਹ ਦੇ ਵਿੱਚ ਪਵਾਏ, ਨੇਜਿਆਂ ਤੇ ਟੰਗ ਕੇ ਮੁਗਲਾਂ ਨੇ ਮੂੰਹ 'ਚ ਪਾਏ ਨੇ। ਤੇ ਤੁਹਾਨੂੰ ਈਰਖਾ ਹੋ ਗਈ ਕਿ ਸੁਖਬੀਰ ਨੇ ਦਸਵੰਧ ਕਿਉਂ ਕੱਢ ਲਿਆ, ਦਸਵੀਰ ਸੁਖਬੀਰ ਨੇ ਪੰਥ ਦੀ ਸੇਵਾ ਕਿਉਂ ਕਰ ਲਈ। ਸੋ ਇਸ ਕਰਕੇ ਕੌਮ ਨੂੰ, ਪੰਥ ਨੂੰ ਪਰਖਣਾ ਪਊ ਕਿ ਕਿਹੜੀ ਘੜੀ ਹੈ। ਸੱਤਾ ਦਾ ਲਾਲਚ ਨਹੀਂ ਅਕਾਲੀ ਦਲ ਨੂੰ, ਸਾਨੂੰ ਸਤਾਈ ਛੱਡ ਬੱਤੀ ਦੇ ਵਿੱਚ ਵੀ ਨਾ ਬਣਾਇਓ। ਅਸੀਂ ਕੌਮ ਦੀ ਸੇਵਾ ਕਰਦੇ ਆਏ ਆ, ਕਰਦੇ ਰਹਿਣਾ। ਅਸੀਂ ਕੋਈ ਨਿਵੇਕਲੀ ਨਹੀਂ, ਸਾਡੇ ਪੁਰਖਿਆਂ ਨੇ ਕੀਤੀ ਹੈ, ਸਾਡੇ ਵਡੇਰਿਆਂ ਨੇ ਕੀਤੀ ਹੈ। ਗੁਰੂ ਸਾਹਿਬ ਤੋਂ ਲੈ ਕੇ, ਪੁਰਾਤਨ ਕਾਲ ਤੋਂ ਲੈ ਕੇ, ਸੰਤਾਲੀ ਤੋਂ ਬਾਅਦ ਲੈ ਕੇ, ਅਕਾਲੀ ਦਲ ਦੇ ਸਮੁੱਚੇ ਵਰਕ ਲੀਡਰਾਂ ਤੋਂ ਲੈ ਕੇ ਤੇ ਅੱਜ ਦੇ ਵਰਕਰ ਵੀ, ਕੱਲਾ ਕੱਲਾ ਵਰਕਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਲੱਖਾਂ ਕਰੋੜਾਂ ਰੁਪਈਆ ਦਸਵੰਧ ਕੱਢਣ ਨੂੰ ਤਿਆਰ ਹੈ ਤੇ ਕੱਢ ਰਿਹਾ। ਤੁਸੀਂ ਵੇਖਿਆ ਸਾਡੇ ਖਜ਼ਾਨਚੀ ਐਨ ਕੇ ਸ਼ਰਮਾ ਨੇ ਸਾਰੀਆਂ ਰਸੀਦਾਂ ਦਿਖਾਈਆਂ। ਜੇ ਸ਼ੱਕ ਹੈ ਤਾਂ ਜਲੰਧਰ ਦੇ ਵਿੱਚ ਸਾਡਾ ਜੋ ਸਟੋਰ ਬਣਾਇਆਗਾ, ਜੋ ਹੈੱਡ ਆਫ ਦਫ਼ਤਰ ਬਣਾਇਆ, ਉੱਥੇ ਜਾ ਕੇ ਵੇਖ ਲਓ। ਤੁਹਾਡੇ ਵਾਂਗੂ ਪੂਜਾ ਦੇ ਧਨ ਤੇ ਪਾਲਣ ਵਾਲੇ ਅਕਾਲੀ ਵਰਕਰ ਨਹੀਂ ਹੈਗੇ, ਜਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਬਲੈਕਮੇਲ ਕਰਕੇ ਥੱਬਾ ਥੱਬਾ ਅਰਜ਼ੀਆਂ ਦੇਣ ਵਾਲੇ ਆਗੂ ਨਹੀਂ ਹੈਗੇ। ਅਸੀਂ ਪੰਥ ਵਸੇ ਮੈਂ ਉੱਜੜਾਂ, ਪੰਥ ਵਸੇ ਅਸੀਂ ਉੱਜੜਨ ਵਾਲੇ ਲੋਕ ਹਾਂ। ਅਸੀਂ ਕਹਿੰਦੇ ਆ ਕਿ ਪੰਥ ਅਤੇ ਕੌਮ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ। ਉਹਦੇ ਵਿੱਚੋਂ ਮੇਨ ਸੁਖਬੀਰ ਸਿੰਘ ਬਾਦਲ ਵੀ ਨੇ, ਉਹਦੇ ਵਿੱਚੋਂ ਹਰਜਿੰਦਰ ਸਿੰਘ ਧਾਮੀ ਵੀ ਨੇ, ਉਹਦੇ ਵਿੱਚੋਂ ਸਮੁੱਚੇ ਮੈਂਬਰ ਵੀ ਨੇ। ਹਾਂ, ਦਿੱਲੀ ਨੇ ਤੁਹਾਨੂੰ ਬਹੁਤਾ ਕੁਝ ਨਹੀਂ ਦੇਣਾ। ਟੌਟ ਨੂੰ ਜਿੰਨਾ ਕੁ ਪੁਲਿਸ ਜਾਂ ਥਾਣਾ ਵਰਤਦਾ ਹੁੰਦਾ, ਓਨਾ ਵਰਤ ਕੇ ਛੱਡ ਦੇਣਾ। ਇਸ ਕਰਕੇ ਪੰਥ ਦਾ, ਕੌਮ ਦਾ ਵਾਸਤਾ ਹੈ ਕਿ ਕੌਮ ਦੇ ਵਿੱਚ ਅੱਜ ਲੜਾਈ ਦਾ ਟਾਈਮ ਨਹੀਂ, ਅੱਜ ਨੁਕਸ ਕੱਢਣ ਦਾ ਟਾਈਮ ਨਹੀਂ। ਭਵਿੱਖ ਦੇ ਵਿੱਚ ਚੋਣਾਂ ਆਉਣਗੀਆਂ, ਪਰਖ ਲਿਓ ਆਪਣੇ ਬਗਾਨੇ ਦਾ। ਕੌਮ ਪਰਖ ਕਰਨ ਜਾਣਦੀ ਹੈ, ਕੌਮ ਨੂੰ ਪਤਾ ਹੈ ਸਾਡੇ ਕੌਣ ਹੈ, ਬਗਾਨੇ ਕੌਣ ਹੈ। ਸੋ ਇਸ ਕਰਕੇ ਹੁਣ ਸਮਾਂ ਕਿ ਔਖੇ ਸਮੇਂ ਦੇ ਵਿੱਚ ਕੌਮ ਨਾਲ ਖੜੀਏ। ਅੱਜ ਨਾ ਬਾਰਾਂ ਹਜ਼ਾਰ ਕਰੋੜ ਦੀ ਗੱਲ ਹੋ ਰਹੀ ਹੈ, ਨਾ ਸੈਂਟਰ ਸਰਕਾਰ ਨੇ ਮਦਦ ਨਹੀਂ ਕੀਤੀ ਉਹਦੀ ਗੱਲ ਹੋ ਰਹੀ ਹੈ, ਨਾ।
ਕਾਂਗਰਸ ਪਾਰਟੀ ਜੋ ਵਿਰੋਧੀ ਧਿਰ ਹੈ ਉਹਦੀ ਗੱਲ ਹੋ ਰਹੀ ਹੈ। ਸਿਰਫ ਗੱਲ ਕਿਹਦੀ ਹੋ ਰਹੀ ਹੈ ਕਿ ਜਿਨ੍ਹਾਂ ਨੇ ਸੇਵਾ ਕੀਤੀ ਹੈ। ਇਹ ਲੋਕ ਏਜੰਸੀਆਂ ਨਾਲ ਰਲ ਕੇ, ਸੈਂਟਰ ਨਾਲ ਰਲ ਕੇ ਸੇਵਾ ਕਰਨ ਵਾਲਿਆਂ ਨੂੰ ਕਟਹਿਰੇ 'ਚ ਖੜਾ ਕਰ ਰਹੇ ਹੈ। ਕਹਿਣ ਦਾ ਭਾਵ ਇਹ ਦੇਸ਼ ਦੇ ਵਿੱਚ, ਇਹ ਮੁਲਕ ਦੇ ਵਿੱਚ ਸੇਵਾ ਕਰਨੀ ਗੁਨਾਹ ਬਣ ਰਿਹਾ ਹੈ, ਪਰ ਅੱਜ ਨਹੀਂ ਬਣ ਰਿਹਾ। ਸਾਨੂੰ ਪਤਾ ਹੈ ਇਹ ਇਕੱਲੇ ਸਾਡੇ ਤੇ ਨਹੀਂ ਉਂਗਲ ਖੜੀ ਹੋ ਰਹੀ, ਇਹ ਗੁਰੂ ਕਾਲ ਤੋਂ, ਪੁਰਾਤਨ ਸਿੱਖਾਂ ਤੋਂ ਇਹ ਹੋ ਰਹੀ ਹੈ ਕਿ ਜੋ ਪੰਥ ਦੀ, ਕੌਮ ਦੀ ਸੇਵਾ ਕਰੂ ਉਹ ਤੇ ਡੋਗਰੇ ਉਂਗਲਾਂ ਖੜੀਆਂ ਕਰਨਗੇ। ਪਰ ਅਸੀਂ ਦੁਬਾਰਾ ਫੇਰ ਕਹਿੰਦੇ ਆ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।